ਮਿੱਤਰੋ, New Holland ਕੀ ਏਜੰਸੀ ਮਾ ਆ ਗਏ। ਅੱਜ ਇੱਕ ਟਰੈਕਟਰ ਹੋਰ ਲੈਣਾ ਬਾਈ। ਦੱਸੋ ਫਿਰ ਕਿਹੜਾ ਟਰੈਕਟਰ ਲੈਣਾ ਬਾਈ? ਇੱਧਰ ਹੀ ਖੜਿਆ ਇੱਕ New Holland ਛੱਤੀ ਤੀਹ ਸੁਪਰ ਪਲੱਸ, ਇੱਕ ਖੜਿਆ New Holland ਛੱਤੀ ਤੀਹ ਸਪੈਸ਼ਲ ਐਡੀਸ਼ਨ, ਇੱਕ ਆਪਣਾ ਫੇਵਰੇਟ ਟਰੈਕਟਰ ਖੜਿਆ ਬਾਈ New Holland ਛੱਤੀ ਸੌ। ਅੱਜ ਮਿੱਤਰੋ ਅਰਦਾਸ ਹੋਣ ਲੱਗ ਰਹੀ ਹੈ ਬਾਈ। ਬਾਕੀ ਬਾਈ ਕਰਮਾਂ ਵਾਲਾ ਲੋਹਾ ਹੋਆ, ਰੰਗ ਭਾਗ ਲਾਵਾ।
ਲਓ ਜੀ, ਵਿਜੇ ਗੁੱਜਰ ਵੀਰ ਦਾ ਵੀ ਧੰਨਵਾਦ ਤੇ ਇੱਧਰ ਵੀਰ ਜੀ ਉਹਨਾਂ ਦਾ।
ਧੰਨਵਾਦ ਥਾਰਾ ਯਾਰ, ਵਿਸ਼ੇਸ਼ ਸਨਮਾਨ ਕਰ ਰਹੇ ਆ ਬਾਈ। ਪਤਾ ਕਿਆ ਹੋ ਗਿਆ ਵੀਰੇ, ਇਬਨਾਮ ਹੋ ਗਏ ਬਾਰਡਰ ਗਿਆ, ਇਹ ਗੱਬਾ ਫਸ ਰਿਹਾ, ਉਰਾ ਨੇੜਾ ਲਗੇ ਹੋਏ ਆ। ਹਰਿਆਣਾ ਮਾਨੂੰ ਐਂਟਰ ਨਹੀਂ ਹੋਣ ਦਿੰਦਾ ਗਾ ਆਪਣੇ ਪੰਜਾਬ ਮਾ, ਜੋ ਪੰਜਾਬ ਵਾਲਿਆਂ ਦੇ ਦੂਰ ਬੈਠੇ ਕਿਨਾਰੇ ਵਾ, ਅਗਲਾ ਕਹਾ ਹਮ ਨਹੀਂ ਤੁਹਾਨੂੰ ਜਾਣਦੇ ਹੈ ਯਾਰ। ਇਹ ਫਸੇ ਹੋਏ ਤਾਂ ਹਮੇ ਆ ਵੀਰੇ। ਦੱਸ ਬਾਈ, ਆਏ ਸਾਲ ਕੀ ਤਰ੍ਹਾਂ ਮਾਰੇ ਗੱਲ ਤਾਂ ਬਣਦੀ ਆਈ ਹੈ। ਹੈ ਦਿਲਪ੍ਰੀਤ, ਐਸਾ ਕਿਹੜਾ ਮੇਲਾ ਜਿਹੜਾ ਆਪਾਂ ਨੇ ਛੱਡਿਆ ਨਹੀਂ ਹੈ ਵੀ ਬਾਰਸਮਾ ਹੈ?
ਸਾਰੇ ਰੰਗ।
ਸਾਰੇ ਯੂਟਿਊਬਰ ਦੇਖਣ ਨੂੰ ਮਿਲ ਰਹੇ ਆ।
ਪੂਰੇ ਪੂਰੇ।
ਹੈ ਇੱਧਰ ਬਠਿੰਡੇ ਵਾਲਾ, ਇੱਧਰ ਬਰਾਊਨ ਕੁੜੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਾਵੇਂ ਸਾਰੇ ਹੋਵਾਂਗੇ ਵਧੀਆ, ਆਲ ਗੁੱਡ, ਆਪਾਂ ਹੀ ਵਧੀਆ ਬਾਈ। ਅੱਜ ਮੁੰਡੇ ਨੇ ਪਾਇਆ ਹੋਇਆ ਚਿੱਟਾ ਕੁੜਤਾ ਪਜਾਮਾ, ਤਾਂ ਗੱਲ ਕੋਈ ਖਾਸ ਹੈ। ਬਾਕੀ ਮਿੱਤਰੋ, ਬਲੌਗ ਗਿਆ ਥੰਬਨੇਲ ਤੇ ਸਾਨੂੰ ਦੇਖ ਲਿਆ ਕਿਆ ਕਰਨ ਜਾ ਰਹੇ ਕਿਆ ਨਹੀਂ, ਬਟ ਹਲੀ ਤਾਂ ਬਾਈ ਵਿਸ਼ਾਲ ਨੂੰ ਲੈ- ਲੈਣ ਜਾ ਰਹੇ ਆ। ਹਲੀ ਹਮ ਦੋ ਬੰਦੇ ਜਾ ਰਹੇ ਆ, ਕਿਉਂਕਿ ਆਪਾਂ ਨੇ ਨਾ ਪੀਡੀਆਈ ਕਰਨੀ ਬਾਈ ਟਰੈਕਟਰ ਕੀ, ਕੋਈ ਵੀ ਚੀਜ਼ ਆਪਣੇ ਪਤਾ ਕੋਈ ਵੀ ਅਮ, ਗਲਤੀ ਜਾਂ ਕੁਛ ਨਾ ਹੋਵਾ, ਪਹਿਲਾਂ ਦੇਖ ਰਹੇ ਆ। ਬਾਕੀ ਬੰਦੇ ਥੋੜੀ ਲੇਟ ਆਵਾਂਗੇ। ਬਾਕੀ ਵਿਸ਼ਾਲ ਨੂੰ ਲੈ ਚੱਲ ਰਹੇ, ਵਿਸ਼ਾਲ ਵਿਹਲਾ ਆ। ਓਹੋ ਯਾਰ, ਵਿਸ਼ਾਲ ਵਰਗੀ ਗਾਉਂ ਕੀ ਸੜਕ, ਪਤਾ ਨਹੀਂ ਕਿਆ ਹੋਇਆ ਬਾਈ।
ਪਹਿਲਾਂ ਹਮਾਰੇ ਗਾਉਂ ਕੇ ਇਸ ਤਰ੍ਹਾਂ ਦੀ।
ਪਹਿਲਾਂ ਮਾਰੇ ਗਾਉਂ ਕੀ ਇਸ ਤਰ੍ਹਾਂ ਦੀ, ਬਟ ਇਹ ਵੀ ਵਿਸ਼ਾਲ ਵਰਗਾ ਗਾਉਂ ਕੀ ਸੜਕ, ਬਹੁਤ ਬੁਰਾ ਹਾਲ ਹੋ ਗਿਆ ਬਾਈ। ਇਹ ਦੇਖੋ, ਸਾਰੀ ਟੁੱਟੀ ਹੋਈ ਪੜੀ ਆ ਗੱਡੀ, ਬੰਦਾ ਧੋ ਕੇ ਲਿਆ, ਵਿਸ਼ਾਲ ਨੂੰ ਲੈਣਾ ਆਣਾ ਪੜਾ। ਵਿਸ਼ਾਲ ਨੂੰ ਨਹੀਂ ਕਹਿਣਾ ਬੜੇ ਕਰਾਗਾ ਬਈ ਤੂੰ ਮੋਟਰਸਾਈਕਲ ਲੈ ਕੇ ਆ ਜਾ ਉਧਰ ਦੇ ਯਾਰ।
ਮੋਟਰਸਾਈਕਲ।
ਉਹ ਮਨ ਛੱਡਣੇ ਦਾ ਕੋਈ ਚੱਕਰ ਨਹੀਂ ਹੁੰਦਾ ਬਾਈ, ਬਈ ਉਰਾ ਤਾਂ ਦੋ ਮਿੰਟ ਲਗਾ ਆਪਣਾ, ਚਲੋ ਕੋਈ ਗੱਡੀ ਮੋਹਮਾ, ਬਟ ਉਹਨਾਂ ਗੱਡੀ ਭੰਡਣੇ ਵਾਲਾ ਸੌਦਾ ਬੇਕਾਰ ਹੈ ਜਮੀ। ਬਾਕੀ ਮਿੱਤਰੋ, ਗੱਲਬਾਤ ਤੁਹਾਨੂੰ ਪਰੀ ਕਰਕੇ ਪਰੀ ਚੱਲਾਂ ਪਹਿਲਾਂ, ਫਿਰ ਦਿਖਾਵਾਂਗੇ। ਇਹ ਗੱਲਾਂ ਦਾ ਸਵਾਦ ਨਹੀਂ ਆਣਾ ਜਦ ਤੱਕ ਚੀਜ਼ ਦੇਖਾਂ ਨਾ, ਜਦ ਤੱਕ ਨਹੀਂ ਸਵਾਦ ਆਣਾ। ਉਹ ਮਿੱਤਰੋ, ਆ ਗਏ New Holland ਕੀ ਏਜੰਸੀ ਮਾ। ਅੱਜ ਕਿਹੜਾ ਟਰੈਕਟਰ ਲੈ ਰਹੇ ਆ ਬਾਈ, ਤੁਹਾਨੂੰ ਦੇਖਣੇ ਨੂੰ ਮਿਲੇਗਾ। New Holland ਦਾ ਹੀ ਲੈ ਰਹੇ ਆਪਾਂ ਟਰੈਕਟਰ ਫੇਰ ਤੇ। ਅੱਜ ਹਾਂ ਏਜੰਸੀ ਮੈਂ ਨਾ ਪਿੱਛੇ ਦੇ ਵਿਜ਼ਿਟ ਕਰਿਆ ਹੈ। ਓਏ, ਖੂਫੀਆ ਰਸਤੇ ਤੇ ਆ ਰਹੇ ਆ, ਦੇਖੋ ਗੱਭਰੂ ਹਮ, ਹਟਦੇ ਨਹੀਂ ਕਹਿੰਦੇ ਬਾਈ। ਬਾਕੀ ਇੱਧਰ ਵਰਕਸ਼ਾਪ ਆ, ਅਗਲੀ ਫਰੰਟ ਵਾਲੀ ਸਾਈਡ ਬਾਈ ਇਨਕਾ ਸ਼ੋਰੂਮ ਆ, ਜਹਾਂ ਦੇ ਟਰੈਕਟਰ ਲਏ ਆ ਆਪਾਂ। ਅੱਜ ਖੜੇ ਆ ਛੱਤੀ ਤੀਹ ਦੋ ਤਿੰਨ ਹੈ, ਬਾਕੀ ਫੋਰ ਬਾਈ ਫੋਰ ਕੀ ਪਤਾ ਕਿਸ ਤਰ੍ਹਾਂ ਰੱਖੇ ਆ। ਛੱਤੀ ਤੀਹ ਇਹ ਆ ਫੋਰ ਬਾਈ ਫੋਰ ਝੋਟਾ। ਉਹ ਚੈੱਕ ਕਰੋ, ਇੱਧਰ ਖੜਾ ਸੁਪਰ ਮਾਡਲ ਛੱਤੀ ਸੌ ਦੋ, ਇੱਕ ਤੀਹ ਸੈਂਤੀ, ਇੱਧਰ ਖੜਾ ਇੱਕ ਸਪੈਸ਼ਲ ਐਡੀਸ਼ਨ ਬਾਈ। ਬਹੁਤ ਵੀਰਾਂ ਕੇ ਮੈਸੇਜ ਆਏ ਬਾਈ ਸਪੈਸ਼ਲ ਐਡੀਸ਼ਨ। ਵੀਰੋ, ਸਪੈਸ਼ਲ ਐਡੀਸ਼ਨ ਦਾ ਕੁਛ ਹੋਰ ਰੀਜ਼ਨ ਆ। ਸਪੈਸ਼ਲ ਐਡੀਸ਼ਨ ਇੱਕ ਬੜਾ ਟਰੈਕਟਰ ਕੈਟਾਗਰੀ ਮਾ ਟਰੈਕਟਰ ਆ ਗਿਆ, ਕਿ ਟਰਬੋ ਕਰਕਾ ਇੱਕ इसका ਰੂਟਰ ਪੰਪ ਆ, ਥੋੜਾ ਤੇਲ ਦਾ ਖਰਚਾ ਵੀ ਚਲੋ ਉਸ ਤੇ ਛੱਤੀ ਸੌ ਦੋ ਤੇ ਜ਼ਿਆਦਾ ਦਾ ਇਸਕਾ, तो ਕਰਕੇ ਆਪਾਂ ਨੇ ਛੱਤੀ ਸੌ ਦੋ ਲਿਆ ਤਾ। ਬਾਕੀ ਅੱਜ ਕਿਹੜਾ ਲੈ ਰਹੇ, ਅੱਜ ਉਹ ਵੀ ਤੁਹਾਨੂੰ ਦਿਖਾ ਦੇਂਗੇ ਬਾਈ। उसका ਸਲੈਂਸਰ ਬਾਹਰ ਆ ਗਿਆ ਬਾਈ, इसका अंदर हुआ ਸਲੈਂਸਰ, ये देखो। ਬਾਕੀ ਇੱਧਰ ਚੜਿਆ ਹੋਇਆ ਬੰਦਾ ਇਸ ਵਾਰ। ਹਾਂ ਹਾਂ ਲੰਘ ਜਾਗਾ। ਬਾਕੀ ਤੀਹ ਛੱਤੀ ਵੀ ਬਾਈ ਪੂਰਾ ਨਜ਼ਾਰੇਦਾਰ ਟਰੈਕਟਰ ਆ। ਜੇ ਕਿਸੇ ਨੂੰ ਚਾਲੀ ਐਚ ਪੀ ਮੈਂ ਛੋਟਾ ਟਰੈਕਟਰ ਚਾਹੀਦਾ ਨਾ, ਨਜ਼ਾਰਾ ਪੂਰਾ। ਬਾਕੀ ਸਪੈਸ਼ਲ ਐਡੀਸ਼ਨ, ਜਿਹੜਾ ਸਪੈਸ਼ਲ ਐਡੀਸ਼ਨ ਆ ਬਾਈ, ਰਿਡਕਸ਼ਨ ਆ ਮਾਵਾ, ਇਹ ਸਿੱਧੇ ਉਸ ਮਾਵਾ ਪਲੈਂਟਰੀ ਡਰਾਈਵ ਮਾ, ਇਹ ਰਿਡਕਸ਼ਨ ਆ ਮਾ। ਜਿਹੜਾ ਆਪਣਾ ਸੁਪਰ ਆ, ਇਹ ਵੀ ਰਿਡਕਸ਼ਨ ਆ ਮਾ ਹੀ ਆ ਵਾ ਬਾਈ। ਇਹ ਛੱਤੀ ਤੀਹ ਕਾ ਹੀ ਭਾਈ ਆ, ਬਸ ਇਹ ਸੁਪਰ ਹੋ ਗਿਆ, ਬਸ ਸਪੈਸ਼ਲ ਐਡੀਸ਼ਨ ਹੋ ਗਿਆ। ਇਨਮਾ ਦੋਨਾਂ ਫਰਕ ਹੀ ਹੋਆ ਵੀਰੋ। ਇਸਮਾ ਨਾ ਵਾ ਨਹੀਂ ਹੈ, ਟਰਬੋ ਨਹੀਂ ਹੈ। ਅਰੇ ਉਹ ਇਸਮਾ ਇਨਲਾਈਨ ਪੰਪ ਆ, ਜਿਹੜਾ ਮਾਈਕੋ ਪੰਪ ਕਹਦੇ ਆਪਾਂ, ਉਹ ਵਾਲਾ ਪੰਪ ਆ ਇਸਕਾ ਬਾਈ। ਇਹ ਦੇਖ ਲਓ, ਉਸਮਾ ਰੂਟਰ ਪੰਪ ਆ, ਰੂਟਰ ਪੰਪ ਵੀ ਦਿਖਾ ਦੂੰਗਾ ਤੁਹਾਨੂੰ। ਇਹ ਦੇਖੋ, ਇਹ ਚੱਕਰ ਆ, ਹੋਰ ਕੁਝ ਨਹੀਂ ਬਾਈ। ਉਹ ਮਿੱਤਰੋ, ਟਰੈਕਟਰ ਕਿੰਨਾ ਟੈਸਟ ਡਰਾਈਵ ਕਰ ਰਹੇ ਆ, ਜ਼ਰੂਰੀ ਹੈ ਟੈਸਟ ਡਰਾਈਵ, ਠੀਕ ਨਹੀਂ? ਹਾਲੀ ਬਾਈਆਂ ਨੂੰ ਕਿਹਾ ਮੈਂ ਵੀ ਪੰਜਾਹ ਕਿਲੋਮੀਟਰ ਚਲਾ ਕੇ ਦੇਖਣਾ, ਫਿਰ ਲੈ ਆਏਂਗੇ ਹਮ ਡਿਲੀਵਰੀ। ਹਾਂ, ਆਏ ਓਏ ਸਾਲਾ ਭੱਜਦਾ ਵਾਲਾ ਟਰੈਕਟਰ ਦਾ, ਹਜ਼ਾਰ ਚੱਕਰਾਂ ਵਿੱਚ ਚੱਲ ਰਿਹਾ ਦੇਖੋ। तो भाई ट्रैक्टर नहीं घुमा दिया मैंने, खाली टंकी का तेल खत्म करवा दिया उनका, एजेंसी वाला का। ये अपना ही पवाना पड़ेगा हार का।
भाई को चाहिए फुल इज्जत, पेट्रोल पवा दे।
हार भੱਜੇਗਾ ਬਹੁਤ ਹੈ।
ਭੱਜਾ ਬਹੁਤ।
ਹੂੰ ਕਹਿੰਦੇ ਹੋਰ ਨਹੀਂ ਜਵਾਨੀ ਕੁਛ ਮੰਗਦੀ ਮੰਗਦੀ, ਟੰਕੀ ਤਾਂ ਨਹੀਂ ਭਰੀ ਹੋਣੀ ਚਾਹੀਦੀ ਆ। ਬਾਕੀ ਤੇਲ ਜਿਵੇਂ ਪੰਜਾਹ ਲੀਟਰ ਆਇਆ ਬਾਈ, ਫੁੱਲ ਭਰਵਾ ਦੀ, ਥੋੜੇ ਜਿਹੇ ਉੱਪਰ ਹੋਰ ਆ ਜਾਂਦਾ ਦੋ ਚਾਰ ਲੀਟਰ, ਬਵੰਜਾ ਤਰਵੰਜਾ ਲੀਟਰ की टंकी है इसकी। फिर भाई आज चलाएंगे इसको खेत में।
शीशे में दिखा।
शीशा भाई इसका वाह वाह दूसरा।
नाइट वाला है।
हम्म ਲਓ ਬਾਈ, ਨਿਊ ਬੀਕਾਨੇਰ ਸਵਾ ਖੜੇ ਆ, ਕੁਛ ਮੀਠਾ ਹੋ ਜਾਏ।
ओए ट्रैक्टर तो ये इन्हें ले लिया, पार्टी करेगा कि नहाएंगे।
ਹਾਂ, ਪਾਰਟੀ ਕਰਵਾਵਾਂਗੇ, ਧੱਕੇ ਤੇ ਕਰਵਾਵਾਂਗੇ ਬਾਈ। ਉਹ ਪਾਰਟੀ ਦੇਣੇ ਮਾ ਮਾਰਾ ਬੰਦਾ ਬਹੁਤ ਮੋਜੀ ਆ ਯਾਰ। ਪਾਰਟੀ ਲੈਣੀ ਆ ਨਵੇਂ ਟਰੈਕਟਰ ਕੀ ਤਾਂ ਜ਼ਰੂਰ ਲੈਣੀ ਆ ਬਾਈ ਪਾਰਟੀ। ਲਓ ਮਿੱਤਰੋ, ਅੱਜ ਫੇਰ ਫੁੱਲ ਹਾਂ ਹਾਰ ਪਾਉਣਾ ਹਟਦਾ ਨਹੀਂ ਅੰਕਲ ਹੈ। ਬਾਕੀ ਅੱਜ ਡੱਬਾ ਇੱਧਰ ਆ ਫਕੜਿਆ ਹੋਇਆ ਹੈ ਗੱਭਰੂ ਨੇ। ਬਾਕੀ ਮਿੱਤਰੋ, ਟਰੈਕਟਰ ਅੱਜ ਫੇਰ ਆਪਾਂ ਨੇ ਉਹੀ ਲਿਆ ਬਾਈ ਛੱਤੀ ਸੌ ਦੋ। ਪਹਿਲਾਂ ਵੀ ਛੱਤੀ ਸੌ ਦੋ ਲਿਆ ਤਾਂ ਅੱਜ ਫੇਰ ਛੱਤੀ ਸੌ ਦੋ ਲਿਆ। ਇਹ ਪਹਿਲਾਂ ਬਾਈ ਨੇ ਲਿਆ ਤਾਂ ਬਾਈ ਕੇ ਗੱਲ ਕਰਿਆ ਮੈਨੇ, ਜੋੜੀ ਜੋੜੀ ਹੋ ਗਈ ਹੈ ਮੱਲੇ ਮਾ ਛੱਤੀ ਸੌ ਦੋ ਕੀ ਬਾਈ। ਇਹ ਸ਼ੋਅ ਕਰ ਗਿਆ ਯਾਰ, ਸ਼ੋਅ ਨਹੀਂ ਲੱਗ ਰਹੀ ਹੈ, ਅੱਗੇ ਲਾਈ ਨਹੀਂ ਉਹ ਸ਼ੋਅ ਮਾ ਗੈਪ ਹੋ ਰਿਹਾ ਕਹਦੇ। ਮਿੱਤਰੋ, ਅਰਦਾਸ ਹੋਣ ਲੱਗ ਰਹੀ ਹੈ ਬਾਈ। ਬਾਕੀ ਬਾਈ ਕਰਮਾਂ ਵਾਲਾ ਲੋਹਾ ਹੋਆ, ਰੰਗ ਭਾਗ ਲਾਵਾ। ਇੱਧਰ ਛੋਟਾ ਵੀ ਆਇਆ ਹੋਇਆ ਅੱਜ, ਟੇਕ ਲੈ ਮੱਥਾ। ਚਲੋ ਜੀ, ਹੋਰ ਦਿਓ ਚਾਬੀ ਬਾਈ ਨੂੰ, ਚਾਬੀ ਗੱਲ ਫੋਟੋ ਤਰਾਵਾਂਗੇ ਇੱਕ। ਇਹ ਉੱਪਰ ਹੀ ਬੜੀ ਆ। ਇਹ ਸ਼ਰਮਾ ਰਿਹਾ ਅੱਜ, ਪਤਾ ਨਹੀਂ ਕਿਆ ਚੱਕਰ ਹੋ ਰਿਹਾ। ਕੋਈ ਨਹੀਂ, ਲਾਣੇਦਾਰ ਨੂੰ ਫੜਾ ਦੇ। ਲਓ ਮਿੱਤਰੋ, ਹੋ ਗਈ ਫੋਟੋ। ਬਾਕੀ ਅੱਜ ਫੇਰ ਟਰੈਕਟਰ ਆਪਾਂ ਨੇ ਬਾਈ ਹਰੀ ਕ੍ਰਿਸ਼ਨ ਟਰੈਕਟਰਸ ਵਾਲਿਆਂ ਬਦਲ ਲਿਆ ਬਾਈ, ਆਪਣਾ New Holland ਕੀ ਏਜੰਸੀ ਆ ਰਾਜਪੁਰਾ ਬਾਈ। ਲੈ ਮਿੱਠਾ ਮੂੰਹ ਕਰਾਓ।
ਮੇਰੇ ਫੋਨ ਮਾ ਪਾਈ ਜੋ ਤੇਰੇ ਵਾਲੇ ਪਰ।
ਤੈਨੂੰ ਨਹੀਂ ਲੈ ਲੈਂਦਾ, YouTube ਪਰ ਦੇਖ ਲਈ ਅੰਕਲ। ਲਓ ਬਾਈ, ਲਓ ਬਾਈ, ਮਿੱਠਾ ਮੂੰਹ ਕਰਾ ਲਓ ਤਾਂ ਮਿੱਠਾ ਮੂੰਹ ਕਰੋ ਬਾਈ। ਬਾਕੀ ਮਿੱਤਰੋ, ਉੱਪਰ ਦੇ ਵੀ ਤੁਹਾਨੂੰ ਟਰੈਕਟਰ ਦਿਖਾ ਦੇ ਆ। ਆਓ ਤੇਰੀ, ਪਹਿਲਾਂ ਵੀ ਦਿਖਾ ਦਈਏ ਤੁਹਾਨੂੰ ਟਰੈਕਟਰ ਵੈਸੇ ਬਾਈ। ਉਹ ਇਸਕਾ ਹਾਈ ਲੋ ਮੀਡੀਅਮ ਆ, ਇਹੋ ਇੱਕ ਜੋ ਆ ਇਸਕਾ ਫੋਰ ਸਪੀਡ ਬਾਈ। ਟਰੈਕਟਰ ਸੋਲਾਂ ਚਾਰ ਮਾਵਾ ਆਇਓ, ਸੋਲਾਂ ਅੱਗੇ ਕੀ ਸਪੀਡ ਆ, ਚਾਰ ਪਿੱਛੇ ਕੀ ਆ। ਬਾਕੀ ਇਸਕਾ ਡਿਸਟ੍ਰੀਬਿਊਟਰ ਆ ਗਿਆ, ਡਬਲ ਡਿਸਟ੍ਰੀਬਿਊਟਰ ਆਵਾ, ਤੇਲ ਵਾਲੀ ਬ੍ਰੇਕਾਂ। ਬਾਕੀ ਟਰੈਕਟਰ ਕੇ ਕੰਪਨੀ ਕੀ ਤਰਫ ਦੇ ਚੱਕਰ ਬਾਈ ਪੱਚੀ ਸੌ ਆਵਾ। ਆਪਣੇ ਤੋਂ ਸਵਰਾਜ ਗਏ, ਸੋਨਾਲੀਕਾ ਹੋ ਗਏ, ਇੱਕੀ ਸੌ ਆਰ ਪੀ ਐਮ ਰੇਟਡ ਟਰੈਕਟਰ ਆਇਓ, ਪੱਚੀ ਸੌ ਆਰ ਪੀ ਐਮ ਰੇਟਡ ਟਰੈਕਟਰ ਆ ਬਾਈ, ਫੁੱਲ ਨਜ਼ਾਰੇ ਦੇ। ਬਾਕੀ ਇਸਕਾ ਸੀਸਾ ਡੇ ਨਾਈਟ ਵਾਲਾ ਹੋਆ ਬਾਈ, ਰਾਤ ਨੂੰ ਚੌਂਦਕ ਨਾ ਪੜਾ। ਬਾਕੀ ਹਲੇ ਥੋੜਾ ਜਿਹਾ ਸਮਾਨ ਬੰਪਰ ਬੰਪਰ ਰਹਿ ਰਿਹਾ ਬਾਈ, ਉਹ ਲਵਾ ਲੈਂਗੇ, ਛਤਰੀ। ਬਾਕੀ ਹੁੱਕ ਆਈ ਕਿ ਨਾ? ਹੁੱਕ ਤਾਂ ਹਮਾਰੀ ਪਹਿਲਾਂ ਵੀ ਨਹੀਂ ਮਿਲੀ ਹੈ, ਹੁੱਕਾਂ ਇਕੱਠੀ ਆਵਾਂਗੀ। ਪਹਿਲੇ ਟਰੈਕਟਰ ਕੀ ਵੀ ਨਹੀਂ ਹੁੱਕ ਲਈ ਮਿਲੀ ਹੈ, ਇਸਕੀ ਵੀ ਰਹਿ ਗਈ ਬਾਈ।
ਉਹ ਚਾਬੀ ਦੇ ਦੇ ਮੈਨੂੰ ਅਮਨ। ਗੱਡੀ ਗੱਡੀ ਕੀ ਤੰਨੇ ਕਾਂ ਦੇ ਦੇ ਤੈਨੂੰ ਕਿ ਮਿੱਤਰੋ ਟਰੈਕਟਰ ਗੋਵਾ ਲੈ ਕੇ ਆਉਣ ਲੱਗ ਰਿਹਾ ਅਮਨ ਦਸ ਪੰਦਰਾਂ ਮਿੰਟ ਮਾ ਹੈ। ਬਾਕੀ ਆਮ ਜਾ ਰਹੇ ਸਾਰੇ ਮੇਲੇ ਮਾ ਘੁੰਮਣ, ਬਾਬੇ ਯਾਰ ਨੂੰ ਵੀ ਘੁਮਾ ਕੇ ਲੈ ਰਹੇ ਮੇਲਾ, ਆਪ ਵੀ ਘੁੰਮਾਂਗੇ। ਚੱਲ ਉਧਰ ਹੀ ਚਲਾਂ, ਪਿੱਛੇ ਨੂੰ ਚਲਾਂ ਜਹਾਂ ਨੂੰ ਗਏ ਤੇ। ਲੋ ਬਾਈ ਅੱਜ ਮੇਲਾ ਵੀ ਹੈਗਾ ਆਪਣਾ, ਮੇਲਾ ਦੇਖਾਂ ਥੋੜਾ ਜਿਹਾ ਚੈੱਕ ਕਰਾਵਾਂ ਤੁਹਾਨੂੰ। ਇਹ ਵੀਡੀਓ ਥੋੜੀ ਜਿਹੀ ਲੇਟ ਹੋ ਜਾਗੀ ਕਿਉਂਕਿ ਨਾ ਯਾਰ ਵੀਡੀਓ ਬਹੁਤ ਪੜੀ ਮੇਲੇ ਕੀ ਦੋ ਤਿੰਨ। ਉਹ ਭਲਾ ਹੋ
चाबी की जैसे चलाई नहीं करते हैं।
ਤਾਂ ਉਹ ਚਲਾ ਲੈ, ਤੈਂ ਕਰ ਲੈ ਚੋ ਪੂਰਾ ਇਸਕਾ ਸਵਿਫਟ ਦਾ। ਬਾਕੀ ਇਸਮੇਂ ਇੱਕ ਉਹ ਫੀਚਰ ਹੈ ਨਾ ਮਾੜਾ, ਇੱਕ ਵਾਰੀ ਤੇ ਨਹੀਂ ਬਾ ਹੁੰਦੀ ਹੈ, ਦੋ ਵਾਰੀ ਕਰਨਾ ਪੜਾ। ਬਾਕੀ ਅੱਜ ਬੱਦਲਬਾਈ ਵੀ ਹੋ ਗਈ, ਇਹ ਦੇਖੋ।
अपने फोन की लीड रखी भी नहीं है उन्हें।
ਆਪਣੇ ਫੋਨ ਕੀ ਨਹੀਂ, ਮੇਰੇ ਫੋਨ ਕੀ ਰੱਖ ਰਹੀ ਆ ਬੁੱਗੇ। ਆ ਗਏ ਬਾਈ ਮੇਲੇ ਮਾ, ਕਿਸਾਨ ਮੇਲਾ ਰਾਜਪੁਰਾ। ਆਜੋ ਤੁਹਾਨੂੰ ਦਰਸ਼ਨ ਕਰਾਵਾਂਗੇ, ਰੰਗ ਮੇਲੇ ਬਾਈ ਦਿਖਾਵਾਂਗੇ ਸਾਰੇ ਮੇਲੇ ਕੇ। ਬਾਕੀ ਮਿੱਤਰੋ ਕੋਰਨਰ ਬਾਈ ਨਾ ਆਪਣੀ ਸਟੋਰ ਲੱਗ ਰਹੀ ਐਮ ਕੇ ਵਾਲਿਆਂ ਕੀ ਬਾਈ, ਐਮ ਜੀ ਗਰੁੱਪ ਵਾਲਿਆਂ ਕੀ ਬਾਈ। ਬਾਕੀ ਮਿੱਤਰੋ ਬਾਈ ਜੀ ਵਾ ਬੈਠਾ, ਆਜਾ ਦੇਖਾਂ ਬਾਈ ਪਤਾ ਨਹੀਂ ਕਿੱਧਰ ਗਿਆ ਦਿਲਪ੍ਰੀਤ ਵੀਰਾ। ਬਾਕੀ ਇੱਧਰ ਤੁਹਾਨੂੰ ਦਿਖਾ ਦਿਆਂ ਬਾਈ ਐਮ ਜੀ ਵਾਲਿਆਂ ਕੇ ਬਾਈ। ਇਹ ਦੇਖੋ ਕਲਟੀਵੇਟਰ, ਬਹੁਤ ਸ਼ਾਨਦਾਰ ਕਲਟੀਵੇਟਰ ਬਣਾਏ ਹੋਏ ਆ ਬਾਈ, ਕੱਲ ਵੀ ਦਿਖਾਏ ਤੇ ਵੈਸੇ ਤੁਹਾਨੂੰ ਬਾਈ। ਇੱਧਰ ਰੂਟਾਵੇਟਰ ਖੜਿਆ ਬਾਈ, ਰੂਟਾਵੇਟਰ ਚੈੱਕ ਕਰੋ, ਕੁਆਲਿਟੀ ਚੈੱਕ ਕਰੋ ਬਾਈ, ਚੀਜ਼ ਕੀ ਕੁਆਲਿਟੀ ਦੇਖੋ। ਬਾਕੀ ਦਸ ਫੁੱਟਾ ਰੂਟਾਵੇਟਰ ਆ ਬਾਈ ਐਮ ਜੀ ਕੰਪਨੀ ਦਾ। ਪਹੁੰਚ ਗਏ ਅੱਜ ਕਾਲੇ ਕੁੜਤੇ ਜਾਮੇ ਹੈ।
ਕਾਲੇ ਕੁੜਤੇ ਪਏ ਪਏ ਹਾਂ।
ਹੋਰ ਠੀਕ ਠਾਕ ਆ? ਮੈਂ ਤੈਨੂੰ ਯਾਦ ਕਰ ਰਿਹਾ, ਤੇਰਾ ਨੰਬਰ ਮਿਲ ਨਹੀਂ ਰਿਹਾ ਤਾ।
ਉਹ ਉਹਨਾਂ ਨੇ ਬੁਲਾ ਲਿਆ ਤਾਂ ਸਟੇਜ ਦਾ ਕਮੇਟੀ ਵਾਲੇ ਨੇ। ਕੱਲ ਤੁਸੀਂ ਜਾਏ ਉੱਥੇ ਸਟੇਜ ਗਏ ਨਹੀਂ?
ਅੱਛਾ ਅੱਛਾ, ਕੱਲ ਕਹਾਂ ਗਏ ਯਾਰ?
ਉਹ ਕਹਿੰਦਾ ਵਿਜੇ ਆ ਗਿਆ।
ਗਏ ਨਹੀਂ ਯਾਰ, ਮੈਂ ਆਇਆ ਨਹੀਂ ਯਾਰ ਕੱਲ।
ਮੈਂ ਕਿਹਾ ਮੈਨੂੰ ਹੁਣੇ ਮੈਂ ਪੁੱਛ ਕੇ ਆਇਆ ਉਹਨੂੰ, ਮੈਂ ਵੀ ਵਿਜੇ ਦਾ ਉਹਦਾ ਕਹਿੰਦਾ ਵਿਜੇ ਕਹਿੰਦਾ ਯਾਰ ਕੱਲ ਆ ਲਿਆ ਕਹਿੰਦਾ।
ਕੱਲ ਯਾਰ ਟਾਈਮ ਨਹੀਂ ਲੱਗਾ ਥੋੜਾ ਜਿਹਾ, ਮੈਨੂੰ ਕੰਮ ਪੜ ਗਿਆ ਘਰਾਂ ਤੇ ਜਾਣਾ ਪੜ ਗਿਆ।
ਚੱਲ ਮੈਂ ਫਿਰ ਜਾ ਕੇ
ਚੱਲ ਵੀ ਜਾ ਆਵਾਂਗੇ ਦਸ ਮਿੰਟ।
ਲਓ ਜੀ, ਵਿਜੇ ਗੁੱਜਰ ਵੀਰ ਦਾ ਵੀ ਧੰਨਵਾਦ ਤੇ ਇੱਧਰ ਵੀਰ ਜੀ ਉਹਨਾਂ ਦਾ
ਧੰਨਵਾਦ ਥਾਰਾ ਯਾਰ, ਵਿਸ਼ੇਸ਼ ਸਨਮਾਨ ਕਰ ਰਹੇ ਆ ਬਾਈ।
ਸਾਡੇ ਲਈ ਇਹੀ ਬਹੁਤ ਖੁਸ਼ੀ ਹੈ ਜੀ, ਕਿ ਨਹੀਂ ਜੀ?
ਹਾਂ ਠੀਕ ਹੈ ਵੀਰ। ਬਾਕੀ ਹਾਂ ਦਿਲਪ੍ਰੀਤ ਕੇ ਫੈਨ ਬਾਈ ਸਾਰੇ ਆ, ਦੇਖ ਲਓ ਪਿੱਛਾ ਕੈਮਰਾ ਘੁਮਾ ਕੇ ਦਿਖਾ ਦੇ ਕਿੰਨੇ ਬੰਦੇ।
ਠੀਕ ਹੈ ਭਾਈ ਜੀ, ਵਧੀਆ। ਸਾਡਾ ਜ਼ੋਰ ਇੱਧਰ ਆ ਪੂਰਾ।
ਹਾਂ ਮੇਰਾ ਨਾ ਮੇਰਾ ਨਾਮ ਵੀ ਮਿਲ ਗਿਆ।
ਵਿਜੇ ਪਛਾਣ ਲਿਆ ਕਿ ਨਹੀਂ?
ਹੋਰ ਵੀਰ ਕਿਆ ਹਾਲ ਚਾਲ ਆ?
ਭਾਈ ਠੀਕ ਆ, ਆਪਾਂ ਤਾਂ ਇਕੱਠੇ ਹੁੰਦੇ ਹੀ ਰਹਿਣੇ ਆ।
ਬਹੁਤ ਵਧੀਆ ਬਾਈ। ਹਾਂ ਹੋਰ ਠੀਕ ਠਾਕ ਵੀਰੇ?
ਸੇਵਾ ਪਾ ਸੇਵਾ ਤੇ
ਹਾਂ ਹਾਂ ਸਮਝ ਗਿਆ ਮੈਂ ਤਾਂ ਵੀਰੇ।
ਹੋਰ ਠੀਕ ਆ,
ਹਾਂ ਵਧੀਆ ਵੀਰੇ ਵਧੀਆ। ਹੋਰ ਠੀਕ ਠਾਕ ਵੀਰੇ?
ਐਨ ਵਧੀਆ ਵੀਰੇ, ਵਧੀਆ।
ਚਲੋ ਵਧੀਆ ਹੀ ਚਾਹੀਦਾ ਫਿਰ।
ਜੀ ਕਿਵੇਂ ਆ
ਸਤਿ ਸ਼੍ਰੀ, ਕੀ ਹਾਲ ਚਾਲ ਆ? ਸਤਿ ਸ਼੍ਰੀ ਅਕਾਲ ਵੀਰੇ।
ਇਹ ਸੰਧੂ ਏਰੀਆ ਤੋਂ ਆਪਣੇ ਲੋਕਲ ਅੱਜ ਇਹਦੀ
ਹਾਂ,
ਅੱਛਾ ਠੀਕ ਹੈ।
ਵੀਡੀਓ ਬਹੁਤ ਸੋਹਣੀਆਂ ਪਾਉਂਦਾ।
ਵੀਰਾ? ਆਪਣੇ ਮਾਂ ਕੇ ਕੰਮ ਕਾਰ ਕਰ।
ਇਹ ਦੂਏ ਆ ਕੇ ਥੋੜੇ ਜਿਹਾ ਮਾਰੇ ਜਹਾਂ ਯੋ ਆ
ਹਾਂ
ਇਹਨਾਂ ਦੀ ਬੋਲੀ ਬੋਲੀ ਦਾ ਨਜ਼ਾਰਾ ਆਉਂਦਾ ਇਹਨਾਂ ਦੀ ਤਾਂ।
ਮਾ ਮਾਰੇ ਪੁਆਧ ਵਾਲੇ ਬੰਦੇ।
ਬਾਈ ਮਾਰੇ ਵਾਲੀ ਬੋਲੀ ਬੋਲ ਆਏ।
ਆਏ
ਹਾਏ,
ਨਹੀਂ ਤਾਂ ਤੁਹਾਡੇ ਨਾ ਇਧਰੋਂ ਚੰਡੀਗੜ੍ਹ ਏਅਰਪੋਰਟ ਦੇ ਏਰੀਏ ਕੋਲੇ ਵੀ ਤੁਹਾਡਾ ਏਰੀਆ ਜਿਹਾ ਆ ਜਾਂਦਾ ਹਨਾ।
ਹਾਂ ਹਾਂ, ਆਪਣਾ ਹੀ ਮਾਰਾ ਏਰੀਆ ਆ ਗਿਆ ਉਹ।
ਹਾਂ ਉਹ ਤੋਂ
ਮਾਰਾ ਆ ਗਿਆ।
ਹਾਂ, ਇਹ ਮਾਰਾ ਥਾਰਾ ਹੀ ਚਲਾ।
ਤਿੰਨ ਪਿੰਡ ਹੈ ਜੀ, ਤਿੰਨ ਪਿੰਡ ਹੈ ਬੈਦਵਾਣਾ ਕੇ।
ਇਹਨਾਂ ਦੀ ਬੋਲੀ ਨਾ ਬੈਠ ਕੇ ਸੁਣੇ ਬਸ,
ਉਹ ਆਉਂਦਾ ਉਹ
ਸਾਰੇ ਏਰੀਆ ਹੈ ਬੈਦਵਾਣਾ
ਨਜ਼ਾਰਾ ਆਉਂਦਾ ਗੱਲਾਂ
ਹਾਂ, ਅੱਛਾ
ਵੀਰ ਮੇਰੇ ਨਾਲ ਬਹੁਤ ਟਾਈਮ
ਗੱਲਾਂ।
ਅੱਛਾ, ਠੀਕ ਹੈ।
ਗੱਲਾਂ ਕਰਦਾ ਹੁੰਦਾ, ਉਹ ਵੀ ਐਵੇਂ ਹੀ ਬੋਲਦਾ ਹੁੰਦਾ।
ਹੂੰ,
ਆਲੂ ਉਲੂ ਸੀਡ ਲੈ ਕੇ ਜਾਂਦੇ ਆ ਮੇਰੇ ਤੋਂ ਵੀਰ।
ਅੱਛਾ ਅੱਛਾ, ਠੀਕ ਹੈ ਵੀਰੇ। ਇਹ ਮੋਹਾਲੀ ਵਾਲਾ,
ਉਹ ਏਰੀਆ।
ਇੱਧਰ ਕਿੱਧਰ ਮਾਰਿਆ ਕਿਹੜਾ?
ਹਾਂ ਹਾਂ।
ਰੋਪੜ ਵਾਲਾ ਆਪਣਾ ਇੱਧਰ ਏਰੀਆ ਸਾਰਾ ਹੋ ਗਿਆ ਬਾਈ।
ਪਿਛਲੀ ਵਾਰ ਆਪਾਂ ਪਨੀਰੀ ਲੈ ਕੇ ਗਏ ਸੀ ਬਾਈ।
ਹੂੰ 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 ਮੈਂ ਤਾਂ ਬਹੁਤ ਚਿਰ ਤੇ ਬਾਈ ਕੀ ਵੀਡੀਓ ਦੇਖੇ ਕਰਾਂ, ਜਿਹੜੀ ਸਾਦਗੀ, ਸਿੰਪਲ
ਅੱਛਾ ਠੀਕ।
ਆ ਜਾਓ ਵੀਰੇ, ਕੀ ਹਾਲ ਹੈ ਜੀ?
ਸੋਬਰ, ਕੋਈ ਫਿਲਟਰ ਨਹੀਂ, ਕੋਈ ਉਹ ਚੀਜ਼ ਬੜੀ ਹੈ।
ਭਾਈ ਤਾਂ ਸੱਤ ਤਾਂ ਲੱਗਦਾ ਹੀ ਨਹੀਂ, ਸੱਤ ਦਾ ਬੀੜੀ ਨਹੀਂ ਬਣੀ ਤੇ ਲਾ ਦੇਖੋ, ਆਪਾਂ ਤਾਂ ਕੱਢਦੇ ਹੀ ਨਹੀਂ ਵੀਰੇ।
ਨਹੀਂ ਨਹੀਂ, ਬਹੁਤ ਸੋਹਣੀ ਵੀਡੀਓ। ਪਰ ਮੈਂ ਤਾਂ ਕੱਲ ਕੱਲ ਵੀ ਬਾਤ ਹੋਈ, ਬਾਈ ਕਹਿ ਰਿਹਾ ਕੱਲ ਨੂੰ ਆਣਾ ਵੀਰ ਨੇ।
ਮੈਂ ਤੁਹਾਨੂੰ ਫੋਨ
ਆ ਕੱਲ ਮੈਂ ਗਿਆ ਹੋਇਆ ਸੀ ਵੀਰੇ।
ਉਹ ਮੈਂ ਪਰਸੋਂ ਵੀਡੀਓ ਦੇਖੀ, ਮੇਰੇ ਯਾਦ ਨਹੀਂ ਰਿਹਾ ਤਾਂ ਮੇਰੇ ਬਿਲਕੁਲ ਨਜ਼ਦੀਕ ਆ ਰਹੇ ਤੇ
ਕਰੂੰਗਾ ਫਿਰ, ਤੁਸੀਂ ਇਹਦੇ ਤੁਰੇ ਹੋ ਨਾ, ਮੈਂ ਤੁਹਾਨੂੰ ਫੋਨ ਕਰ।
ਹਾਂ ਅਸੀਂ
ਕਬੂਲਪੁਰ।
ਕੱਲ
ਕਬੂਲਪੁਰ ਜਾ ਕੇ।
ਹਾਂ, ਸਾਰੇ ਸਾਰੇ ਕੁੜਤੇ ਪਜਾਮੇ ਪਾਏ ਹੋਏ ਤੇ।
ਚਿੱਟੇ ਕੁੜਤੇ ਪਜਾਮੇ ਚ ਆਇਆ ਪਤਾ ਮੁੰਡਾ।
ਹੋਰ ਜੀ,
ਅੱਜ ਅੱਜ ਅਸੀਂ ਕੁੜਤੇ ਪਜਾਮੇ ਚ ਆ ਗਏ, ਅੱਜ ਆਪ ਸ਼ਰਟ ਚ ਆ ਗਏ।
ਚੱਲ ਕੋਈ ਨਹੀਂ, ਫੇਰ ਪਾਇਆ ਵਾਂ, ਆਪਣਾ ਕਿਹੜਾ ਪਿੰਡ ਦੂਰ ਆ, ਠੀਕ ਨਹੀਂ?
ਹਾਂ ਨੇੜੇ ਹੀ ਹੈ।
ਇਹ ਹੈ ਬਾਈ ਯੂਟਿਊਬਰ ਇੱਧਰ ਵੀ ਵੀਰ ਹੋਣੀ ਪਿੱਛੇ
ਅੱਛਾ ਅੱਛਾ,
ਹਾਂ ਹਾਂ, ਅੱਠ ਸੌ ਪਚਵੰਜਾ
ਕੀ ਹਾਲ ਹੈ ਵੀਰੇ?
ਸਮਰਾਲੇ ਆਉਂਦੇ ਹਨ ਬਾਈ।
ਨੌ ਸੌ ਉਣਹੱਤਰ ਲੈ ਰਿਹਾ ਬਾਈਆਂ ਨੇ।
ਹਾਂ ਬਾਈ,
ਹੂੰ
ਕੀ ਹਾਲ ਵੀਰੇ? ਵਧੀਆ।
ਹੂੰ ਬਾਈ ਨੇ ਪਹਿਲਾਂ ਮਿਲ ਗਿਆ ਹਟਿਆ, ਮੈਂ
ਕੀ ਹਾਲ ਵੀਰੇ? ਵਧੀਆ। ਕਿਵੇਂ ਵੀਰੇ?
ਦੁਬਾਰਾ ਹੋ ਗਿਆ। ਹੈਲੋ, ਮੈਂ ਨਾ ਵੀਡੀਓ ਬਾਅਦ ਮੈਂ ਦੇਖੀ, ਤਾਰੇ ਦੇਖੀ ਨਾ ਜੱਗੀ ਆਪਣਾ, ਹਮ ਬਹੁਤ ਚਿਰ ਤੇ ਉਹਨੇ ਕਿ ਸੰਦੇ ਇੰਪਲੀਮੈਂਟ ਯੂਜ਼ ਕਰ ਰਹੇ ਹਾਂ,
ਉਣਾਨਵੇਂ ਛੇ ਉਣਾਨਵੇਂ
ਅੱਛਾ ਨਹੀਂ ਵਧੀਆ ਬਣਾ,
ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ।
ਬਹੁਤ ਵਧੀਆ। ਮੇਰੇ ਕੋਲੇ ਹੈਰੋ ਚੱਲਦੀਆਂ ਬਹੁਤ ਟਾਈਮ।
ਹੂੰ
ਚਮਕੌਰ ਨਹੀਂ ਬੈਠਾ ਕਮੈਨ ਉਹੀ ਆ ਨਾ।
ਹਾਂ ਹਾਂ ਉਹੀ।
ਹਾਂ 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 ਹਾਂ, ਚਮਕੌਰ ਬੈਠਿਆ ਮਾਰਾ ਥੋੜਾ ਜਿਹਾ ਨਿਊ ਕਹਾਂ ਵੀ ਭਾਰੀਆਂ ਸੰਦੇ, ਬਟ ਨਾ ਭਾਰੀ ਕੇ ਹੋਣੇ ਨਾ, ਇੱਕ ਤਾਂ
ਨਹੀਂ ਨਹੀਂ
ਓਏ ਤੈਨੂੰ ਵੀ ਦੇਣੇ ਆ ਹਲ, ਦੇਣੇ ਆ ਤੈਨੂੰ ਤੈਨੂੰ ਹਲ।
ਕੁਆਲਿਟੀ ਕੋਈ ਨਹੀਂ ਹਾਲਾ ਮੇਰੇ ਪਾ ਹਾਲ ਉਨੀ ਕੇ ਚੱਲ ਰਹੇ ਜੱਗੀ ਕਬੂਲਪੁਰ ਕੇ।
ਅੱਛਾ ਜੱਗੀ ਦਾ, ਠੀਕ ਹੈ ਠੀਕ ਹੈ।
ਹਾਂ,
ਉਹਨਾਂ ਸੋਹਣੇ ਬਣਾਏ ਆ
ਉਹਨਾਂ ਦੇ ਵੀ ਹਲ ਵਧੀਆ, ਬਹੁਤ ਵਧੀਆ।
ਬਹੁਤ ਸੋਹਣੇ ਹਾਲਾ। ਹੂੰ ਹਾਂ ਹਾਂ, ਜਿਹੜੇ ਸਪਰਿੰਗ ਉੱਪਰ ਨਹੀਂ ਆਏ ਤੇ ਸਾਈਡਾਂ ਵੀਰ,
ਸਪਰਿੰਗ ਜੇ ਲਾਏ ਆ ਉਹਨਾਂ ਨੇ ਵੀ ਬਹੁਤ ਵਧੀਆ ਬਣਾਇਆ।
ਹਾਂ ਠੀਕ ਹੈ ਜੀ, ਠੀਕ ਹੈ।
ਉਹ ਸਭ ਤੋਂ ਪਹਿਲਾਂ ਆਪਾਂ ਲੈ ਕੇ ਗਏ ਤੈਨੂੰ ਪਤਾ, ਉਹ ਦੋ ਹਜ਼ਾਰ ਮੈਨੂੰ ਲਗਾ ਪੰਦਰਾਂ ਸੋਲਾਂ ਦੀ ਗੱਲ ਹੋਣੀ ਜਦ ਉਹਨੇ ਲਾਣ ਲੱਗੇ ਤੇ। ਮੈਂ
ਹੁਣ ਤੈਨੂੰ ਫਿਰ ਇੱਕ ਚੀਜ਼ ਤਾਂ ਦੇਣੀ ਹੈ, ਚਾਹੇ ਟਰਾਲੀ ਬਣਵਾ ਲਾ, ਚਾਹੇ ਰੂਟਾਵੀਟਰ ਲੈ ਲੈ, ਜਿਹੜੀ ਮਰਜ਼ੀ ਚੀਜ਼ ਲੈ ਜਾ।
ਕੋਈ ਜੋ ਮਰਜ਼ੀ ਦੇ ਦੇ। ਦੇਖ ਲਓ ਵੀਰ, ਫਸਾਰੇ ਆਪਾਂ ਨੂੰ, ਸਾਨੂੰ ਟਰਾਲੀ ਦੁਬਾਰੇ, ਮੈਨੂੰ ਕੁਝ ਹੋਰ ਫਸਾ ਰਿਆ ਵੀ ਆਹ ਲੈ, ਮੈਨੂੰ ਲਗਾ ਨਾ ਵੀਰ ਇਨਕਾ ਕੁਛ ਹੈ, ਇਨਕਾ ਗੜਬੜਾ
ਨਾ ਫਸਾ ਫਸਾ ਨਹੀਂ ਰਹੇ, ਭਾਈਆਂ ਦਾ ਸਾਥ ਹੁੰਦਾ।
ਹਾਂ ਕਮਿਸ਼ਨ ਲੈਂਦੇ ਆ,
ਕੰਮ ਆ, ਇਨਕਾ ਹਿੱਸਾ
ਹਾਂ
ਕਮਿਸ਼ਨ ਲੈਂਦੇ ਆ,
ਮੈਨੂੰ ਲਗਾ ਅੱਧ ਆ।
ਠੀਕ ਆ ਠੀਕ ਆ ਠੀਕ ਆ, ਸਾਰਾ ਕੁਝ ਆਪਣਾ ਏ।
ਹਾਂ, ਨਾ ਦੱਸਦੇ ਨਹੀਂ ਵੀਰ ਆਪਾਂ ਨੂੰ।
ਕਮਿਸ਼ਨ ਲੈਣਗੇ ਵਿੱਚ
ਨਹੀਂ ਨਹੀਂ, ਕਮਿਸ਼ਨ ਨਹੀਂ ਜਮਾ ਵੀ ਨਹੀਂ ਕੋਈ।
ਹੂੰ,
ਇਹ ਤਾਂ ਮੁੰਡਿਆਂ ਦਾ ਇੰਨਾ ਕੁ ਪਿਆਰ ਆ ਨਾ ਆਪਣੇ ਨਾਲ ਵੀ ਵੀਰ ਜੀ ਨਾਲ ਪੜ੍ਹੇ ਆ ਦੋਏ ਮੁੰਡੇ, ਜੋਲੀ ਵੀਰਾ ਤੇ ਸੈਂਡੀ ਵੀਰਾ, ਤੇ ਉਹ ਹਨੀ ਆ, ਉਹ ਮੇਰੇ ਨਾਲ ਪੜ੍ਹੇ ਆ।
ਅੱਛਾ, ਨਹੀਂ ਵਧੀਆ ਵੀਰੇ। ਹੂੰ ਹੂੰ ਠੀਕ ਹੈ। ਤਾਂ ਉਹ ਰਸਤਾ ਬੰਦ ਪੜਿਆ ਬਿਲਕੁਲ, ਇਹ ਡੇਢ ਘੰਟਾ ਲਗਾ ਵੀਰ।
ਫੇਰ ਦੇ
ਇਹ ਜਿਹੜਾ ਨਗਦ ਵਾਲਾ ਵੀਰ ਉਹ ਤਾਂ ਕਹੀਂ ਤੇ ਵੀ ਲੈ ਲੇਗਾ, ਜਿਹੜੇ ਧਾਰ ਵਾਲੇ ਬੰਦੇ ਤੇ ਉਹ ਕਹਾਂ ਜਾਣਗੇ?
ਨਹੀਂ ਆਪਣਾ ਤਾਂ ਆਧਾਰ ਵਾਲਾ ਹੀ ਹੁੰਦਾ ਵੀਰੇ, ਆਧਾਰ ਵਾਲਾ ਉਹੀ ਤਾਂ ਗੱਲ ਆ ਯਾਰ।
ਹਾਂ, ਜ਼ਿਮੀਦਾਰਾਂ ਕਾ ਤਾਂ ਆੜਤੀ ਮਾਰੀ ਪਰੀ, ਆੜਤ ਅੰਬਾਲਾ ਹੀ ਹੈ ਸਾਰੀ, ਉਹ ਚੀਜ਼ਾਂ ਬੜੀ ਤੰਗੀ ਹੋ ਰਹੀ।
ਅੱਛਾ, ਤੁਸੀਂ ਰਾਜਪੁਰੇ ਨਹੀਂ ਲੈ ਕੇ ਆਉਂਦੇ?
ਨਹੀਂ, ਰਾਜਪੁਰਾ ਨਹੀਂ ਵੀਰ, ਅੰਬਾਲਾ ਹੀ ਜਾ ਸ਼ੁਰੂ ਤੇ।
ਯਾਰ ਕਿੰਨਾ ਦੇਖੋ, ਜਿੰਨਾ ਲੋਕ ਆਪਣੇ ਬਾਹਰ ਨੂੰ ਜਾਂਦੇ ਆ ਜਾਂ ਕਿਤੇ ਹੋਰ, ਕਿੰਨਾ
ਤੁਸੀਂ ਆਉਂਦੇ ਤਾਂ ਪੰਜਾਬ ਚ ਆਉ।
ਹਾਂ ਹਾਂ
ਏਰੀਆ ਘੁੰਮ ਕੇ ਜਾਣਾ ਪੈਂਦਾ ਉਹਨਾਂ ਨੂੰ।
ਵੀਰ, ਜਿਹੜੇ ਆਪਾਂ ਨੇ ਧਰਨ
ਜਿਹੜੇ ਆਲੇ ਦੁਆਲੇ ਦੇ ਪਿੰਡ ਵਾਲੇ ਵਿਚਾਰੇ ਕਿੰਨੇ ਔਖੇ ਹੋਣਗੇ ਯਾਰ।
ਇਹ ਜਿਹੜਾ ਧਰਨਾ ਲੱਗਿਆ ਹੋਇਆ, ਇਸ ਤੇ ਕੋਈ ਆਪਾਂ ਨੂੰ ਸਰਕਾਰ ਨੂੰ ਕੋਈ ਨੁਕਸਾਨ ਹੋ ਰਿਹਾ ਵੀਰ? ਕੋਈ ਇੱਕ ਪਰਸੈਂਟ ਦਾ ਨੁਕਸਾਨ ਨੁਕਸਾਨ ਤਾਂ ਮਾਰਾ ਹੋ ਰਿਹਾ।
ਨਾ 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 ਸਾਰਾ
ਹਮ ਤਾਂ ਇਹ ਕਹਾਂ ਗੁਨਾਹ ਤਾਂ ਮਾਨੇ ਕਰਦੇ ਜੀ, ਐਮਐਸਪੀ ਨਹੀਂ ਦੇ ਰਹੇ ਹੈ, ਉਹ ਮਾਨੇ ਨਹੀਂ ਦੀ ਹੈ, ਉਸਕੀ ਸਜ਼ਾ ਮਾਨੂੰ ਮਿਲ ਰਹੀ ਹੈ ਵੀਰ ਨੇੜੇ ਵਾਲੇ ਪਿੰਡਾਂ ਨੂੰ। ਮੇਰੇ ਖਿਆਲ ਚਲੋ ਤੁਹਾਨੂੰ ਦਿਖਾਊਂਗਾ ਬਿਲਕੁਲ ਰੋਣੇ ਵਰਗ।
ਮੈਂ ਉਹੀ ਕਹਿਣਾ ਯਾਰ, ਜਿਹੜੇ ਏਰੀਏ ਜਿਹੜੇ ਏਰੀਏ ਦੇ ਵੀਰਾਂ ਵਿੱਚ ਦੀ ਗੱਡੀਆਂ ਲੰਘਦੀਆਂ ਨੇ ਹਨਾ, ਉਹਨਾਂ ਨੂੰ ਪਤਾ ਵੀ ਕਿੰਨੀ ਉਹ ਬੁਰਾ ਹਾਲ ਹੋ ਰਿਹਾ ਹੁਣ।
ਹਾਂ ਹਾਂ ਹਾਂ, ਮੇਰਾ ਟੂਲ ਟੈਕਸ ਟੂਲ ਟੈਕਸ ਕੇ ਉੱਪਰ ਹਾਂ ਬੁਰਾ ਹਾਲ ਹੋਇਆ ਪੜਾ ਵੀਰ।
ਹਾਂ ਯਾਰ, ਉਹ ਤਾਂ ਇੰਨਾ ਚੰਗਾ ਵਾ ਵੀ ਉਹ ਵਿਚਾਰੇ ਪਿੰਡਾਂ ਦੇ ਲੋਕ ਕੁਝ ਕਹਿੰਦੇ ਨਹੀਂ ਹੈਗੇ, ਨਹੀਂ ਤਾਂ।
ਹਾਂ
ਜਿਹੜੇ ਰਸਤੇ ਅਸੀਂ ਦੇਖੇ, ਉੱਥੋਂ ਸਾਰਾ ਹਰਿਆਣਾ ਪੰਜਾਬ ਲੰਘ ਗਏ, ਸਾਰਾ ਹਰਿਆਣਾ ਪੰਜਾਬ ਹੀ ਅਸੀਂ।
ਬਾਈ ਨੂੰ ਤਾਂ ਪਤਾ ਡਡਿਆਣੇ ਦਾ ਕਿਸ ਤਰ੍ਹਾਂ ਲਾਂਘਾ ਜਾ ਰਹੇ।
ਵਿੱਚ ਉਹ ਕਰਦੇ ਆ, ਪਹਿਲੇ ਹੀ ਰੌਲਾ ਚੱਲ ਰਿਹਾ ਪਹਿਲਾਂ। ਮੈਂ ਕਿਹਾ ਯਾਰ ਤੂੰ ਮਾੜਾ ਮੋਟਾ ਕੋਈ ਸਰਚ ਕਰ।
ਪਤਾ ਕਿਆ ਹੋ ਗਿਆ ਵੀਰੇ, ਇਹ ਨਾਮ ਹੋ ਗਏ ਬਾਰਡਰ ਗਿਆ, ਇਹ ਗੱਬਾ ਫਸ ਰਿਹਾ ਉਰਾ ਨੇੜਾ ਲਗੇ ਹੋਏ ਆ।
ਹਾਂ,
ਹਰਿਆਣਾ ਮਾਨੂੰ ਐਂਟਰ ਨਹੀਂ ਹੋਣ ਦਿੰਦਾ ਗਾ ਆਪਣੇ ਪੰਜਾਬ ਮਾ ਜੋ ਪੰਜਾਬ ਵਾਲਿਆਂ ਦੇ ਦੂਰ ਬੈਠੇ ਕਿਨਾਰੇ ਵਾ, ਅਗਲਾ ਕਹਾ ਹਮ ਨਹੀਂ ਤੁਹਾਨੂੰ ਜਾਣਦੇ ਹੈ ਯਾਰ, ਇਹ ਫਸੇ ਹੋਏ ਤਾਂ ਹਮੇ ਆ ਵੀਰੇ, ਦੱਸ ਕਿਆ ਕਰਾਂ।
ਠੰਡਾ ਪੀਓ।
ਠੰਡਾ ਪੀਓ ਜੀ, ਪੀਓ ਪੀਓ
ਨਾ ਨਾ ਪੀਓ।
ਪੀਓ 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 ਪਹਿਲਾਂ। ਬੈਠੋ ਠੰਡੇ ਮਾਹੌਲ ਚੋਂ ਆਏ ਆ।
ਕੋਲਡ ਡਰਿੰਕ ਪੀਓ ਵੀਰੇ।
ਹੋਰ ਯਾਤਰਾ ਠੀਕ ਰਹੀ?
ਠੰਡੇ ਮਾਹੌਲ ਚੋਂ ਆਇਆ, ਬਹੁਤ ਜ਼ਿਆਦਾ ਠੰਡੇ ਮਾਹੌਲ।
ਮੌਸਮ ਵੀ ਠੰਡਾ ਹੋ ਗਿਆ ਚੱਲ ਤੇਰੇ ਆਉਣ ਕਰਕੇ।
ਹਾਂ ਮੌਸਮ ਠੰਡਾ ਹੋ ਗਿਆ ਵੀਰੇ, ਬਾਈ ਬਾਈ ਕੇ ਕਰਕੇ ਹੋਇਆ, ਬਾਈ ਠੰਡੇ ਮੌਸਮਾਂ ਤੇ ਆਇਆ ਨਾ।
ਆਏ ਮੀਂਹ ਬਹੁਤ ਪੈ ਗਿਆ, ਮੰਡੀ ਦਾ ਫੋਨ ਕਹਿੰਦਾ ਮੀਂਹ ਬਾਹਲਾ।
ਬਾਈ ਆਏ ਸਾਲ ਕੀ ਤਰ੍ਹਾਂ ਹਮਾਰੇ ਗੱਲ ਤਾਂ ਬਣਦੀ ਆਈ ਹੈ। ਹੈ ਦਿਲਪ੍ਰੀਤ, ਐਸਾ ਕਿਹੜਾ ਮੇਲਾ ਜਿਹੜਾ ਆਪਾਂ ਨੇ ਛੱਡਿਆ ਨਹੀਂ ਹੈ ਵੀ ਬਾਰਸਮਾ ਹੈ?
ਉਹ ਦੇਖ ਕਿੰਨਾ ਸਹੀ ਆ ਨਹੀਂ, ਦੇਖ ਸਾਰੇ ਰੰਗ ਦੇਖਣੇ ਚਾਹੀਦੇ ਆ।
ਹਾਂ
ਮਾਹੌਲ ਅੱਜ ਬਹੁਤ ਸੋਹਣਾ ਰਿਹਾ। ਦੂਆ ਦਿਨ ਵੀ ਨਾ ਅਸਲ 'ਚ ਨਾ ਗਲਤ ਥੋੜੀ ਜਿਹੀ ਅਫਵਾਹ ਜ਼ਿਆਦਾ ਹੋ ਗਈਆਂ ਵੀ ਰਸ਼ ਘਟਦਾ, ਰਸ਼ ਘੱਟ ਘੁੱਟ ਵਾਲਾ ਕੋਈ ਸੀਨ ਨਹੀਂ ਹੈਗਾ।
ਹਾਂ ਪੂਰਾ ਕੋਈ ਸੀਨ ਨਹੀਂ ਦਾ ਬਹੁਤ ਯਾਰ, ਆਪਣਾ ਜਿਹੜਾ ਹੈ ਤਾਂ ਇੰਨਾ ਕੁ ਤਾਂ ਬਹੁਤ ਹੈ ਯਾਰ।
ਬਹੁਤ ਤਾਂ
ਇੱਕ ਫਸਟ ਟਾਈਮ ਚੀਜ਼ ਵੀ ਜਦੀ ਇਸ ਚੀਜ਼ ਦਾ ਵੀ ਤਾਂ ਫਰਕ ਬੜਾ।
ਬੈਲਟ ਦੇ ਹਿਸਾਬ ਨਾਲ ਫਰਕ ਪੈਂਦਾ। ਸੰਧੂ ਵੀਰ ਗੱਲ ਕੀ ਕਰਦਾ ਤਾਂ ਹੁਣ ਉਧਰਲੀ ਸਾਈਡ ਤੋਂ ਆਲੂ ਵਾਲੀਆਂ ਮਸ਼ੀਨਾਂ ਖੁੱਲ ਜਾਣਗੀਆਂ।
ਹਾਂ ਠੀਕ ਆ, ਕਣਕ ਜੀਰੀ ਆ,
ਆਪਣੇ ਇੱਧਰ ਕੀ ਹੁੰਦਾ, ਕਣਕ ਜੀਰੀ ਆ। ਕਣਕ ਜੀਰੀ ਦੇ ਵਿੱਚ ਜਿੰਨੇ ਇੰਪਲੀਮੈਂਟ ਆਉਂਦੇ ਸਾਰੇ ਆਏ।
ਸਾਰੇ ਆਏ ਹੋਏ, ਸੁਪਰ ਸੀਡਰ, ਰੂਟਾਵੇਟਰ, ਕਲਟੀਵੇਟਰ, ਹੈਰੋਂ ਸਭ ਕੁਝ ਆਇਆ ਹੋਇਆ।
ਹਰੇਕ ਹਰੇਕ ਫਰਮ ਤੇ ਜ਼ਿਮੀਦਾਰ ਵੀ ਖੁਸ਼ ਹੈ ਵੀ ਮੈਨੂੰ ਚੀਜ਼ ਮੇਰੀ ਮਨਪਸੰਦ ਦੀ ਮਿਲ ਗਈ, ਹਰ ਮਸ਼ੀਨਰੀ ਵਾਲਾ ਵੀ ਖੁਸ਼ ਆ ਵੀ ਹਾਂ ਮੈਂ ਬਥੇਰੀ ਬੁਕਿੰਗ ਕਰ, ਚਾਹੇ ਉਹ ਕੰਬਾਈਨਾਂ ਵਾਲਾ, ਚਾਹੇ ਉਹ ਸੁਪਰ ਸੀਡਰ, ਰੂਟਾਵੇਟਰਾਂ ਤੇ ਨਹੀਂ ਵਿਹਲਾ ਇਸ ਹਨਾ ਬੰਦੇ ਨੂੰ।
ਹੂੰ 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 ਬਥੇਰੀ ਬੁਕਿੰਗ। ਹਾਂ ਹਾਂ ਹੈ ਜਿੰਨੀ ਹੋਣੀ ਚਾਹੀਦੀ ਜੀ।
ਠੀਕ ਹੈ, ਠੰਡਾ ਜਿਹਾ ਹੋ ਗਿਆ
ਨੋਰਮਲ ਨੋਰਮਲ ਹੋ ਗਿਆ ਘੁੰਮਣ ਯੋਗ ਮੇਲਾ, ਨਜ਼ਾਰਾ ਤਾਂ ਆਈ ਆ ਵਾ ਵੀਰ।
ਪੂਰਾ ਪੂਰਾ ਐਨ ਘੈਂਟ,
ਆਪਾਂ ਤਾਂ ਪੀਯੂ ਪੀ ਵੀ ਦੇਖਦੇ ਰਹੇ ਆ, ਜਦ ਮੀਂਹ ਪੜ ਜਾਣਾ ਨਾ ਫਿਰ ਸਵਾਦ ਵੱਖਰੀ ਆਣਾ ਵੀਰ।
ਸਵਾਦ ਵੱਖਰਾ ਆਉਣਾ ਦਾ। ਚਲ ਇੱਥੇ ਐ ਵੀ ਪਾਣੀ ਪੂਣੀ ਨੂੰ ਲੈ ਕੇ ਪ੍ਰਬੰਧ ਬਹੁਤ ਸੋਹਣੇ,
ਪ੍ਰਬੰਧ ਆ ਕੱਚਾ ਨਹੀਂ ਹੈ ਕਹੀਂ ਵੀ, ਜਿਸ ਤਰ੍ਹਾਂ ਮਰਜ਼ੀ ਘੁੰਮੀ ਜਾਓ।
ਉੱਚਾ ਜਿੰਨਾ ਵੀ ਹੈ ਸਾਰਾ ਸਿਸਟਮ ਉੱਚਾ ਹੈ ਮਤਲਬ।
ਹੂੰ
ਚਲੋ ਗਾਹਾਂ ਵਾਸਤੇ ਹੋਰ ਵੀਰ ਉਹਨੀ ਕਹਿੰਦੇ ਵੀ ਜਿੰਨਾ ਹੋ ਸਕਿਆ ਅਸੀਂ ਹੋਰ ਇਹਨੂੰ ਬੈਟਰ ਕਰਾਂਗੇ।
ਬੈਟਰ ਕਰਾਂਗੇ
ਲੰਗਰ ਦਾ ਵੀ ਕਰਨਗੇ ਸ਼ਾਇਦ, ਜਿੱਥੋਂ ਤੱਕ ਹੈ ਪਾਣੀ ਦਾ ਬੰਦੋਬਸਤ ਪੂਰਾ ਉਹ ਦੇਖਿਆ ਜਾਊਗਾ।
ਯਾਰ। ਫਸਟ ਟਾਈਮ ਬੰਦੇ ਨੂੰ ਉਹੀ ਚੀਜ਼ ਆਪਾਂ ਕੋਈ ਵੀ ਚੀਜ਼ ਕਰ।
ਦੇਖ ਨੀਂਦਣ ਦੀ ਜਗ੍ਹਾ ਸੁਝਾਅ ਦੇ, ਹੁਣ ਤਾਂ ਜੋ ਹੋ ਗਿਆ ਜੋ ਹੋਣਾ, ਗਾਹਾਂ ਵਾਸਤੇ ਬੰਦੇ ਨੂੰ ਆਪਾਂ ਇਹ ਸਲਾਹ ਦੇ ਸਕਦੇ ਹਾਂ ਵੀ ਹਾਂ ਬਾਈ ਇੱਥੇ ਇਹ ਇਹ ਕਮੀਆਂ ਲੱਗੀਆਂ, ਜਿਹੜੇ ਪਲੱਸ ਪੁਆਇੰਟ ਉਹ ਵੀ ਦੱਸਣੇ ਬਣਦੇ ਆ ਵੀ ਹਾਂ ਏਰੀਆ ਬਹੁਤ ਸੋਹਣਾ ਕਵਰ ਕਰਿਆ ਹੈਨਾ, ਪ੍ਰਬੰਧ ਸੋਹਣਾ ਸੀ ਮੈਟਾਂ ਦਾ, ਜੋ ਜਿਹਨੂੰ ਜਿੰਨੀ ਜਿੰਨੀ ਜਗ੍ਹਾ ਦਿੱਤੀ ਸੀ ਉਹਦੇ ਚ ਕਿਸੇ ਨਾਲ ਕਿੰਤੂ ਪਰੰਤੂ ਨਹੀਂ ਹੋਇਆ।
ਹੂੰ ਹਾਂ ਇਹ ਚੀਜ਼ ਆ ਬਾਈ। ਹੂੰ ਹੂੰ ਕਮੀਆਂ ਦੀ ਉਹ ਪੂਰੀ ਕਰੋ। ਠੀਕ। ਹਾਂ ਏਰੀਆ ਬਹੁਤ ਸੋਹਣਾ। ਹੂੰ ਨਹੀਂ ਠੀਕ ਆ ਬਾਈ, ਲੜਾਈ ਨਹੀਂ ਕੋਈ ਵੀ, ਬਿਲਕੁਲ ਖੁੱਲਾ ਮਾਹੌਲ ਦਾ ਦੇਖਣੇ ਮੈਂ ਵੀ।
ਖੁੱਲਾ ਮਾਹੌਲ ਪੂਰਾ ਪੂਰੀ ਐਨ, ਮੈਂ ਕਹਿੰਦਾ ਨਜ਼ਾਰਾ ਆ ਗਿਆ।
ਬਾਕੀ ਇੱਧਰ ਲੱਗੇ ਹੋਏ ਟੈਂਟ ਬਾਈ, ਇਹ ਪੇਡੇ ਦੇਣੇ ਆਪਾਂ ਨੂੰ ਬਾਈ।
ਇਹ ਪੇਡੇ ਵੀ ਦੇਣੇ ਆਪਾਂ ਨੇ
ਠੀਕ ਆ ਬਾਈ, ਇਕੱਠੇ ਹੋ ਗਏ ਅੱਜ ਸਾਰੇ ਯੂਟਿਊਬਰ ਦੇਖਣ ਨੂੰ ਮਿਲ ਰਹੇ ਆ।
ਹੈਂ ਪੂਰੇ ਪੂਰੇ।
ਹੈਂ ਇੱਧਰ ਬਠਿੰਡੇ ਵਾਲਾ, ਇੱਧਰ ਬਰਾਊਨ ਕੁੜੀ।
ਹੈਲੋ
ਮਿੱਤਰੋ, ਬਰਸਾਤ ਹੋ ਗਈ ਜ਼ਿਆਦਾ, ਇਹ ਵੀ ਪਾ ਦਈਏ ਵੀਰ। ਤਾਂ ਇਹ ਘਰਾਂ ਨੂੰ ਚੱਲ ਰਹੇ, ਸ਼ਾਮ ਸ਼ੂਮ ਨੂੰ ਦੇਖਾਂਗੇ, ਮਾਰਾਂਗੇ ਗੇੜਾ, ਜੇ ਇੱਕ ਅੱਧਾ ਲੱਗਿਆ ਗੇੜਾ ਨਾ, ਫੇਰ ਦੇਖ ਲਾਂਗੇ। ਲਓ ਬਾਈ, ਆ ਗਏ ਪਿੰਡ। ਇੱਕ ਇਹ ਟਰੈਕਟਰ ਖੜਿਆ ਬਾਈ, ਜਿਹੜਾ ਉਸ ਦਿਨ ਲੈ ਕੇ ਆਏ ਤੇ, ਇਹ ਵੀ ਛੱਤੀ ਸੌ ਦੋ ਆ। ਬਾਕੀ ਕੰਮ ਨੇ ਵਾਲਾ ਟਰੈਕਟਰ ਹੋ ਗਿਆ ਬਾਈ। ਦੇਖੀ ਬਾਈ, ਲਓ ਬਾਈ, ਖੜੀ ਬੱਗੇ ਬਲਦਾਂ ਦੀ ਜੋੜੀ, ਜਿਸ ਤਰ੍ਹਾਂ ਕਹਦੇ ਕਰਾਂ ਦੇ ਪੁਰਾਣੇ ਟਾਈਮਾਂ ਤਾਂ ਬਲਦ ਹੋਏ ਕਰਾਂ ਦੇ ਬਾਈ, ਇਹ ਅੱਜ ਕੱਲ ਤੁਹਾਨੂੰ ਪਤਾ ਨੇ ਟਰੈਕਟਰ ਹੋ ਗਏ। ਓਕੇ, ਲਓ ਬਾਈ, ਦੋ ਟਰੈਕਟਰ ਹੋ ਗਏ, ਇੱਕ ਬੜਾ ਇੱਕ ਛੋਟਾ। ਬਾਕੀ ਪੰਜਾਹ ਹਾਰਸ ਪਾਵਰ ਦੇ ਘੱਟ ਟਰੈਕਟਰ ਲੇਗਾ ਬਾਈ ਛੋਟਾ ਫਾਇਦਾ ਨਹੀਂ ਦਾ, ਕੋਈ ਕੰਮ ਨਹੀਂ ਆਵਦਾ। ਬਾਕੀ ਚੁਰੰਜਾ ਜ਼ੀਰੋ ਪੰਜ ਕਰਿਓ, ਇਸਕਾ ਰਿਵਿਊ ਕਰਾਂਗੇ ਬਾਈ। ਇਸਕਾ ਵੇਟ ਵੂਟ ਲਾ ਦਿਆ ਆਪਾਂ ਨੇ, ਕਿੰਨਾ ਲਾਇਆ ਉਹ ਵੀ ਤੁਹਾਨੂੰ ਦਿਖਾਊਂਗਾ ਵੀਡੀਓ ਮਾ। ਲੈ ਚਾਬੀ ਪਕੜ ਵੀਰ। ਮਿੱਤਰੋ, ਜੋ ਟਰੈਕਟਰ ਵੀ ਆਪਾਂ ਨੇ ਬਾਈ ਉਹ ਵੀ ਲਿਆ ਛੱਤੀ ਸੌ, ਬਹੁਤ ਵੀਰਾਂ ਨੇ ਫੇਰ ਕਹਿਣਾ ਛੱਤੀ ਤੀਹ ਲੈਂਦੇ ਬਾਈ। ਛੱਤੀ ਤੀਹ ਦੋਨੋਂ ਕਿਸ ਤਰ੍ਹਾਂ ਲੈ ਲੈਂਦੇ? ਇੱਕ ਪੈਂਹਠ ਹਾਰਸ ਪਾਵਰ ਦਾ, ਇੱਕ ਪਚਵੰਜਾ ਹਾਰਸ ਪਾਵਰ ਦਾ, ਦੋਨੋਂ ਤੇਲ ਕੇ ਘਰ ਹੋ ਜਾਂਦੇ ਤਾਂ ਔਖਾ ਹੋ ਜਾਂਦਾ। ਬਾਕੀ ਮਿੱਤਰੋ, ਵੀਡੀਓ ਆਪਾਂ ਯਹੀਂ ਸਮਾਪਤੀ ਕਰਾਂ। ਵੀਡੀਓ ਵਧੀਆ ਲੱਗੀ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.